ਅਮਰੀਕਾ ਤੋਂ ਡਿਪੋਰਟ ਹੋਏ 119 ਭਾਰਤੀਆਂ ਨੂੰ ਲੈ ਕੇ ਅੱਜ ਅੰਮ੍ਰਿਤਸਰ ਆ ਰਿਹਾ ਜਹਾਜ਼। ਮੁੱਖ ਮੰਤਰੀ ਭਗਵੰਤ ਮਾਨ ਕਰਨਗੇ ਰਿਸੀਵ। ਕੱਲ 157 ਭਾਰਤੀਆਂ ਨੂੰ ਲੈ ਕੇ ਆ ਰਿਹਾ ਇੱਕ ਹੋਰ ਫਲਾਈਟ। ਅੰਮ੍ਰਿਤਸਰ 'ਚ ਦੁਬਾਰਾ ਜਹਾਜ਼ ਉਤਰਨ ਤੇ ਸੀਐਮ ਭਗਵੰਤ ਮਾਨ ਨੇ ਜਤਾਇਆ ਕਰੜਾ ਇਤਰਾਜ਼। ਵਿਦੇਸ਼ ਮੰਤਰਾਲੇ ਨੂੰ ਕੀਤੀ ਗਈ ਅਪੀਲ, ਕਿਹਾ ਕਿਤੇ ਹੋਰ ਉਤਾਰੋ ਜਹਾਜ਼, ਰੂਟ ਬਦਲਣ ਦੀ ਕੀਤੀ ਗਈ ਮੰਗ। ਮੁੱਖ ਮੰਤਰੀ ਭਗਵੰਤ ਮਾਨ ਨੇ ਚੁੱਕਿਆ ਗੈਂਗਸਟਰਾਂ ਦਾ ਮੁੱਦਾ, ਕਿਹਾ ਜਿਨ੍ਹਾਂ ਨੂੰ ਮੰਗਦਾ ਹਾਂ ਉਹ ਗੈਂਗਸਟਰ ਨਹੀਂ ਕੀਤੇ ਜਾਂਦੇ ਡਿਪੋਰਟ, ਆਮ ਨਾਗਰਿਕਾਂ ਤੇ ਪੰਜਾਬੀਆਂ ਨੂੰ ਭੇਜਿਆ ਜਾ ਰਿਹਾ ਵਾਪਸ। ਕੇਂਦਰ ਅਮਰੀਕਾ ਕੋਲ ਚੁੱਕੇ ਮੁੱਦਾ। ਕੇਂਦਰ ਨਾਲ ਮੀਟਿੰਗ ਤੋਂ ਬਾਅਦ ਬੋਲੇ ਜਗਜੀਤ ਸਿੰਘ ਡੱਲੇਵਾਲ, 22 ਤਰੀਕ ਨੂੰ ਮੁੜ ਹੋਵੇਗੀ ਮੀਟਿੰਗ, ਸ਼ਿਵਰਾਜ ਸਿੰਘ ਚੌਹਾਨ ਬੈਠਕ 'ਚ ਹੋਣਗੇ ਸ਼ਾਮਲ। ਕਿਸਾਨਾਂ ਨਾਲ ਮੀਟਿੰਗ ਤੋਂ ਬਾਅਦ ਬੋਲੇ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ, ਕਿਹਾ ਚੰਗੇ ਮਾਹੌਲ ਦੇ ਵਿੱਚ ਹੋਈ ਬੈਠਕ, ਕਿਸਾਨਾਂ ਅੱਗੇ ਰੱਖੇ ਕੇਂਦਰ ਸਰਕਾਰ ਵੱਲੋਂ ਕੀਤੇ ਕੰਮ। ਪੰਜਾਬ ਕਾਂਗਰਸ ਨੂੰ ਮਿਲਿਆ ਨਵਾਂ ਇੰਚਾਰਜ, ਭੂਪੇਸ਼ ਬਘੇਲ ਨੂੰ ਮਿਲੀ ਜ਼ਿੰਮੇਵਾਰੀ। ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਨੇ ਭੂਪੇਸ਼ ਬਘੇਲ। ਤਰਨਤਾਰਨ ਚ ਅੱਧੀ ਰਾਤ ਨੂੰ ਪੁਲਿਸ ਤੇ ਗੈਂਗਸਟਰਾਂ ਵਿਚਾਲੇ ਐਨਕਾਊਂਟਰ, ਨਾਕੇ ਤੇ ਰੁਕਣ ਦਾ ਇਸ਼ਾਰਾ ਕੀਤੇ ਜਾਣ ਤੇ ਗੈਂਗਸਟਰਾਂ ਨੇ ਕੀਤੀ ਫਾਇਰਿੰਗ। ਮੁੱਠਭੇੜ ਤੋਂ ਬਾਅਦ ਤਿੰਨ ਬਦਮਾਸ਼ ਕਾਬੂ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਦਿੱਲੀ ਦੇ ਵਿੱਚ ਸਰਕਾਰ ਦੇ ਗਠਨ ਨੂੰ ਲੈ ਕੇ ਹਲਚਲ ਤੇਜ਼ ਹੋ ਚੁੱਕੀ ਹੈ। ਤਾਂ PM ਦੇ US ਦੌਰੇ ਤੋਂ ਪਰਤਣ ਤੋਂ ਬਾਅਦ ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਲਦ ਸੱਦੀ ਜਾ ਸਕਦੀ ਹੈ ਵਿਧਾਇਕ ਦਲ ਦੀ ਬੈਠਕ। ਤਾਂ ਦਿੱਲੀ ਦੇ ਵਿੱਚ 19 ਫਰਵਰੀ ਨੂੰ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਹੈ ਤੇ ਜਾਣਕਾਰੀ ਮੁਤਾਬਕ ਭਾਜਪਾ ਦੇ ਜਿੱਤੇ ਗਏ 48 ਵਿਧਾਇਕਾਂ ਦੇ ਵਿੱਚੋਂ ਕਰੀਬ 9 ਵਿਧਾਇਕਾਂ ਦੇ ਨਾਂ ਸ਼ਾਰਟਲਿਸਟ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚੋਂ ਕਿਸੇ ਇੱਕ ਦਾ ਨਾਂ ਸੀਐਮ ਦੇ ਵੱਲੋਂ ਚੁਣਿਆ ਜਾਵੇਗਾ ਤੇ ਨਾਲ ਹੀ ਸੀਐਮ ਦੇ ਵਿੱਚ ਨਾਮ ਤੇ ਇੱਕ ਮੋਹਰ ਲੱਗੇਗੀ, ਜਿਸ ਦੇ ਲਈ 19 ਫਰਵਰੀ ਦਾ ਦਿਨ ਚੁਣਿਆ ਗਿਆ ਹੈ ਤੇ 19 ਫਰਵਰੀ ਨੂੰ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਤਾਂ ਦਿੱਲੀ ਦੇ ਵਿੱਚ ਸਰਕਾਰ ਦੇ ਗਠਨ ਨੂੰ ਲੈ ਕੇ ਹਲਚਲ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਕਿਆਸ ਲਗਾਏ ਜਾ ਰਹੇ ਸਨ ਕਿ ਦਿੱਲੀ ਦੀ ਸੀਐਮ ਦੀ ਕੁਰਸੀ ਦੇ ਉੱਤੇ ਕੌਣ ਬੈਠਦਾ ਹੋਇਆ ਨਜ਼ਰ ਆਵੇਗਾ, ਕਿਉਂਕਿ ਲੰਬੇ ਸਮੇਂ ਤੋਂ ਚਰਚਾ ਸੀ, ਕਈ ਵੱਖ-ਵੱਖ ਚਿਹਰਿਆਂ ਦਾ ਇਸ ਮੌਕੇ ਜ਼ਿਕਰ ਕੀਤਾ ਜਾਂਦਾ ਸੀ ਕਿ ਕਿਸ ਦੇ ਵੱਲੋਂ ਸੀਐਮ ਦੀ ਕੁਰਸੀ ਦਾ ਜੋ ਹੈ ਲਈ ਜਾਵੇਗੀ, ਜਿਸ ਦੇ ਚਲਦਿਆਂ ਹੁਣ PM ਦੇ US ਦੌਰੇ ਤੋਂ ਪਰਤਣ ਤੋਂ ਬਾਅਦ ਇਹ ਹਲਚਲ ਹੋਰ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਲਦ ਵਿਧਾਇਕ ਦਲ ਦੀ ਮੀਟਿੰਗ ਸੱਦੀ ਜਾ ਸਕਦੀ ਹੈ। 19 ਫਰਵਰੀ ਨੂੰ ਸਹੁੰ ਚੁੱਕ ਸਮਾਗਮ ਹੋ ਸਕਦਾ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰ ਹੈ। ਤੇ ਜਾਣਕਾਰੀ ਦੇ ਮੁਤਾਬਕ ਜਿੱਤੇ ਗਏ 48 ਵਿਧਾਇਕਾਂ ਦੇ ਵਿੱਚੋਂ 9 ਵਿਧਾਇਕਾਂ ਦੇ ਨਾਂ ਸ਼ਾਰਟਲਿਸਟ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਸੀਐਮ ਦੀ ਕੁਰਸੀ ਨਸੀਬ ਹੋਵੇਗੀ। ਤੇ ਪੂਰਾ ਮਾਮਲਾ ਦਿੱਲੀ ਦੇ ਚੋਣਾਂ ਦੇ ਨਾਲ ਜੁੜਿਆ ਹੋਇਆ। ਭਾਜਪਾ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਸੀਐਮ ਦੇ ਵਜੋਂ ਕੌਣ ਦੇਖਿਆ ਜਾਵੇਗਾ।
ਹੁਣ ਗੱਲ ਕਰਦੇ ਹਾਂ ਇੰਡੀਆਜ਼ ਗॉट ਲੇਟੈਂਟ ਸ਼ੋਅ ਦੀ, ਜਿਸ ਦੇ ਵਿਵਾਦਾਂ ਦੇ ਵਾਲੇ ਸ਼ੋਅ ਦੇ ਵਿੱਚ ਸ਼ਾਮਲ ਹੋਏ ਪੰਜਾਬੀ ਕਾਮੇਡੀ ਕਲਾਕਾਰ ਜਸਪ੍ਰੀਤ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਨ੍ਹਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਪੰਡਿਤ ਰਾਓ ਤਰੇਨਵਰ ਦੇ ਵੱਲੋਂ ਵੀ ਐਸਜੀਪੀਸੀ ਨੂੰ ਚਿੱਠੀ ਲਿਖੀ ਗਈ ਹੈ।
ਅਸ਼ਲੀਲਤਾ ਪਰੋਸਣ ਵਾਲੇ ਇੰਡੀਆਜ਼ ਗॉट ਲੇਟੈਂਟ ਸ਼ੋਅ ਦੀ ਗੂੰਜ ਪੰਜਾਬ ਵੀ ਪਹੁੰਚ ਚੁੱਕੀ ਹੈ ਤੇ ਨਿਸ਼ਾਨੇ ਤੇ ਆਇਆ ਪੰਜਾਬ ਦਾ ਕਾਮੇਡੀਅਨ ਜਸਪ੍ਰੀਤ ਸਿੰਘ, ਜੋ ਯੂਟਿਊਬਰ ਰਣਵੀਰ ਇਲਾਹਾਬਾਦੀਆ ਵਾਲੇ ਵਿਵਾਦਿਤ ਸ਼ੋਅ ਦੇ ਵਿੱਚ ਮੌਜੂਦ ਸੀ ਤੇ ਅਪੂਰਵਾ ਮਖੀਜਾ ਦੇ ਨਾਲ ਬੈਠਾ ਹੋਇਆ ਸੀ। ਇਸ ਸ਼ੋਅ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਜਸਪ੍ਰੀਤ ਸਿੰਘ ਮੁਸ਼ਕਲਾਂ 'ਚ ਘਿਰ ਸਕਦਾ ਹੈ, ਜਿਸ ਦੇ ਖਿਲਾਫ ਪੰਡਿਤ ਰਾਓ ਧਨੇਰਵਰ ਨੇ ਐਸਜੀਪੀਸੀ ਨੂੰ ਚਿੱਠੀ ਲਿਖ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਨੇ ਜਸਪ੍ਰੀਤ ਸਿੰਘ ਤੇ ਸਿੱਖਾਂ ਦਾ ਅਪਮਾਨ ਕਰਨ ਦੇ ਇਲਜ਼ਾਮ ਲਗਾਏ ਤੇ ਸ਼ੋਅ ਦੇ ਵਿੱਚ ਜਸਪ੍ਰੀਤ ਦੇ ਵੱਲੋਂ ਵਰਤੀ ਭਾਸ਼ਾ ਨੂੰ ਸਿੱਖ ਸੱਭਿਆਚਾਰ ਦੇ ਖਿਲਾਫ ਦੱਸਿਆ।
ਇੱਕ ਪੱਗ ਪਹਿਨ ਕੇ ਬੈਠਾ ਹੈ ਸਰਦਾਰ ਜਸਪ੍ਰੀਤ ਸਿੰਘ, ਜੋ ਪੱਗ ਦੀ ਬੇਅਦਬੀ ਕਰਦੇ ਹੋਏ, ਪੱਗ ਦੀ ਬੇਇੱਜ਼ਤੀ ਕਰਦੇ ਹੋਏ ਅਜਿਹੇ ਸ਼ੋਅ ਦੇ ਵਿੱਚ ਔਰਤ ਬਾਰੇ ਗਲਤ ਟਿੱਪਣੀ ਕਰਦੇ ਨੇ। ਇਸ ਲਈ ਮੈਂ ਪੱਗ ਦੀ ਸਨਮਾਨ ਨੂੰ ਬਰਕਰਾਰ ਰੱਖਦੇ ਹੋਏ ਮੈਂ ਐਸਜੀਪੀਸੀ ਨੂੰ ਇੱਕ ਖਤ ਵੀ ਲਿਖਿਆ ਹੈ, ਐਸਜੀਪੀਸੀ ਪ੍ਰਧਾਨ ਸਾਹਿਬ ਨੂੰ, ਕਿ ਜਸਪ੍ਰੀਤ ਸਿੰਘ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤਾ ਜਾਵੇ।
ਅਸ਼ਲੀਲ ਸ਼ੋਅ ਦਾ ਮਾਮਲਾ ਪੰਜਾਬ ਦੀ ਇੰਡਸਟਰੀ ਦੇ ਵਿੱਚ ਵੀ ਗਰਮਾਇਆ ਹੈ। ਕਲਾਕਾਰਾਂ ਨੇ ਜਸਪ੍ਰੀਤ ਸਿੰਘ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਉਧਰ ਸ਼੍ਰੋਮਣੀ ਕਮੇਟੀ ਨੇ ਨੋਟਿਸ ਭੇਜ ਕੇ ਐਕਸ਼ਨ ਲੈਣ ਦੀ ਗੱਲ ਕਹੀ ਹੈ।
ਬੀਇੰਗ ਇਨਸਾਨ, ਅਸੀਂ ਚਾਹੇ ਕਿਸੇ ਧਰਮ ਨਾਲ ਵੀ ਜੁੜੇ ਹੋਈਏ, ਉਹ ਇੱਕ ਮੁੰਡਾ ਸਰਦਾਰ ਹੈ, ਪੱਗ ਬੰਨ੍ਹ ਕੇ ਜੇ ਕੋਈ ਇਹੋ ਜਿਹੀ ਚੀਜ਼ ਦਾ ਪਾਰਟ ਬਣਦਾ ਤਾਂ ਵੈਰੀ ਬੈਡ ਗੱਲ ਹੈ, ਗਲਤ ਗੱਲ ਹੈ, ਨਹੀਂ ਹੋਣੀ ਚਾਹੀਦੀ ਸੀਗੀ। ਐਸਜੀਪੀਸੀ ਨੂੰ ਚਾਹੀਦਾ ਜੀ, ਕਿਉਂਕਿ ਹਿਊਮਨ ਬੀਇੰਗ ਇਹੋ ਜਿਹੀਆਂ ਚੀਜ਼ਾਂ ਤੇ ਜੇਕਰ ਰੋਕ ਨਹੀਂ ਲੱਗਦੀ, ਫਿਰ ਅੱਗੇ ਹੋਰ ਚੀਜ਼ਾਂ ਵੱਧਦੀਆਂ ਨੇ। ਅਸੀਂ ਹੋਰ ਚੀਜ਼ਾਂ ਦਾ, ਅਸੀਂ ਕਿਹੜੀਆਂ ਚੀਜ਼ਾਂ ਦੇ ਫੈਲਾਅ ਲਈ ਕੰਮ ਕਰਨਾ, ਸਾਨੂੰ ਇਹ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਐਸਜੀਪੀਸੀ ਨੂੰ ਇਸ ਗੱਲ ਦਖਲ ਦੇਣਾ ਚਾਹੀਦਾ ਸੀਗਾ।
ਜਿਹੜੀ ਉਹਨਾਂ ਨੇ ਚਿੱਠੀ ਲਿਖੀ ਆ, ਉਹਨਾਂ ਤੇ ਅਸੀਂ ਜ਼ਰੂਰ ਗੌਰ ਵੀ ਕਰਾਂਗੇ, ਕਿਉਂਕਿ ਜਿਹੜੀ ਕੋਈ ਧਾਰਮਿਕ ਵਗਿਆ ਦੀ ਕੋਈ ਕਾਰਵਾਈ ਹੁੰਦੀ ਆ, ਉਹ ਵਗਿਆ ਦੀ ਕਾਰਵਾਈ ਜਿਹੜੀ ਆ ਉਹ ਅਕਾਲ ਤਖਤ ਸਾਹਿਬ ਵੱਲੋਂ ਹੀ ਕੀਤੀ ਜਾਂਦੀ ਹੈ। ਕੋਈ ਧਰਮ ਦੇ ਤੋਹੀਨ ਦੇ ਵਿੱਚ ਅਸੀਂ ਕੋਈ ਪ੍ਰਬੰਧਕੀ ਕੰਮਕਾਜ ਆ, ਅਸੀਂ ਉਹ 'ਚ ਕਰਾਂਗੇ, ਪਰ ਉਸ ਦਾ ਨੋਟਿਸ ਜ਼ਰੂਰ ਲਵਾਂਗੇ ਅਸੀਂ।
ਜ਼ਿਕਰ ਖਾਸ ਹੈ ਕਿ YouTuber Ranveer Allahbadia India's Got Latent show ਦੇ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਦੀਆਂ ਇਤਰਾਜ਼ਯੋਗ ਟਿੱਪਣੀਆਂ ਖੂਬ ਵਿਵਾਦਾਂ 'ਚ ਘਿਰ ਗਈਆਂ, ਜਿਸ ਕਾਰਨ ਇਹ ਪੂਰਾ ਵਿਵਾਦ ਖੜਾ ਹੋਇਆ, ਜੋ ਫਿਲਹਾਲ ਸ਼ਾਂਤ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। Bureau report, news 18 Punjab.
ਤਾਂ ਉਧਰ ਇੰਡੀਆਜ਼ ਗॉट ਲੇਟੈਂਟ ਮਾਮਲੇ ਦੇ ਵਿੱਚ ਮਹਾਰਾਸ਼ਟਰ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ। ਰਣਵੀਰ ਇਲਾਹਾਬਾਦੀਆ ਸਮੇਂ ਰੈਣਾ ਨੂੰ ਸਮਨ ਭੇਜਿਆ ਜਾ ਚੁੱਕਿਆ ਹੈ। ਉਧਰ ਅਪੂਰਵਾ ਮਖੀਜਾ ਤੇ ਆਸ਼ੀਸ਼ ਚੰਚਲਾਨੀ ਨੂੰ ਵੀ ਸਮਨ ਭੇਜਿਆ ਗਿਆ ਹੈ ਤੇ 18 ਫਰਵਰੀ ਨੂੰ ਇਹਨਾਂ ਸਾਰਿਆਂ ਦੇ ਦਰਜ ਹੋਣਗੇ ਬਿਆਨ। ਤਾਂ ਅਸਮ ਪੁਲਿਸ ਦੇ ਵੱਲੋਂ ਵੀ ਸਾਰਿਆਂ ਨੂੰ ਸਮਨ ਭੇਜਿਆ ਜਾ ਚੁੱਕਿਆ ਹੈ। ਹਾਲਾਂਕਿ ਅਪੂਰਵਾ ਮਖੀਜਾ ਨੂੰ IIFA award ambassador list ਚੋਂ ਵੀ ਹਟਾਇਆ ਗਿਆ ਹੈ। ਤਾਂ ਅਸ਼ਲੀਲ ਟਿੱਪਣੀ ਦੇ ਨਾਲ ਜੁੜਿਆ ਹੋਇਆ ਪੂਰਾ ਮਾਮਲਾ ਹੈ, ਜਿਸ ਦੇ ਚਲਦਿਆਂ ਇੰਡੀਆਜ਼ ਗॉट ਲੇਟੈਂਟ ਤੇ ਪੈਨਲਿਸਟ ਦੇ ਵਿੱਚ ਜੋ ਜੋ ਯੂਟਿਊਬਰਸ ਸ਼ਾਮਿਲ ਸਨ, ਰਣਵੀਰ ਅਲਾਹਾਬਾਦੀਆ, ਅਪੂਰਵਾ ਮਖੀਜਾ, ਆਸ਼ੀਸ਼ ਚੰਚਲਾਨੀ, ਇਹਨਾਂ ਸਾਰੇ ਲੋਕਾਂ ਨੂੰ ਸਮੇਂ ਰੈਣਾ ਦੇ ਸਣੇ ਨੋਟਿਸ ਭੇਜਿਆ ਗਿਆ ਹੈ। ਹੁਣ ਸਮਨ ਇਹਨਾਂ ਸਾਰਿਆਂ ਨੂੰ ਆਏ ਹਨ ਤੇ ਜਦਕਿ ਕਾਬਿਲ ਗੌਰ ਇਹ ਵੀ ਹੈ ਕਿ ਅਪੂਰਵਾ ਮਖੀਜਾ ਨੂੰ IIFA award ambassador list ਦੇ ਵਿੱਚੋਂ ਵੀ ਹਟਾਇਆ ਗਿਆ ਹੈ। ਤਾਂ ਇਹ ਸਾਰੇ ਯੂਟਿਊਬਰਸ ਨੂੰ ਹੁਣ ਸਮਨ ਗਿਆ ਹੈ ਤੇ ਪੂਰਾ ਮਾਮਲਾ ਅਸ਼ਲੀਲ ਟਿੱਪਣੀ ਦੇ ਨਾਲ ਜੁੜਿਆ ਹੋਇਆ ਹੈ। ਇੱਕ ਅਜਿਹਾ ਕਮੈਂਟ ਇਹ ਯੂਟਿਊਬਰਸ ਕਰਦੇ ਨੇ ਜਿਸ ਤੋਂ ਚਲਦਿਆਂ ਬੈਕਲੈਸ਼ ਫੇਸ ਕਰਦੇ ਹਨ। ਪੂਰੀ ਆਡੀਅੰਸ ਦੇ ਵੱਲੋਂ ਕਿਤੇ ਨਾ ਕਿਤੇ ਇਸ ਕਮੈਂਟ ਦਾ ਵਿਰੋਧ ਕੀਤਾ ਜਾਂਦਾ ਹੈ। ਰਣਵੀਰ ਅਲਾਹਾਬਾਦੀਆ ਯੂਟਿਊਬਰ ਨੇ ਜਿਨ੍ਹਾਂ ਦੇ ਵੱਲੋਂ ਇਹ ਪੂਰੀ ਭੱਦੀ ਟਿੱਪਣੀ ਕੀਤੀ ਜਾਂਦੀ ਹੈ, ਜਿਸ ਦੇ ਚਲਦਿਆਂ ਕਿਤੇ ਨਾ ਕਿਤੇ ਇਹ ਪੂਰਾ ਜੋ ਕਮੈਂਟ ਸੀ ਕਿਸੇ ਨੂੰ ਖਾਸ ਤੌਰ ਤੇ ਜੋ ਹੈ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਹੈ ਇਸ ਨੂੰ ਨਕਾਰਿਆ ਗਿਆ ਹੈ। ਕਿਸ ਤਰੀਕੇ ਦੇ ਨਾਲ ਇਹ ਗਲਤ ਕਮੈਂਟ ਕੀਤਾ ਗਿਆ ਹੈ ਤੇ ਕਿਸ ਤਰ੍ਹਾਂ ਕੰਟੈਸਟੈਂਟ ਨੂੰ ਅਨਕੰਫਰਟੇਬਲ ਕੀਤਾ ਗਿਆ। ਇਸ ਪੂਰੇ ਮਾਮਲੇ ਦੇ ਉੱਤੇ ਹੁਣ ਸਮਨ ਇਹਨਾਂ ਸਾਰੇ ਯੂਟਿਊਬਰਸ ਨੂੰ ਗਏ ਹਨ। ਤਾਂ ਉਧਰ ਇੰਡੀਆ ਗॉट ਲੇਟੈਂਟ ਸ਼ੋਅ ਦੇ ਵਿੱਚ ਅਸ਼ਲੀਲ ਕਮੈਂਟ ਕਰ ਬੁਰੇ ਫਸੇ ਰਣਬੀਰ ਇਲਾਹਾਬਾਦੀਆ ਦੀਆਂ ਮੁਸ਼ਕਲਾਂ ਘੱਟ ਹੋਣ ਦਾ ਨਾਮ ਨਹੀਂ ਲੈ ਰਹੀਆਂ। ਸੁਪਰੀਮ ਕੋਰਟ ਨੇ ਉਹਨਾਂ ਨੂੰ ਤਤਕਾਲ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਉਧਰ ਪੰਜਾਬ ਮਹਿਲਾ ਕਮਿਸ਼ਨ ਨੇ ਵੀ ਅਜਿਹੇ ਲੋਕਾਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਇੰਡੀਆਜ਼ ਗॉट ਲੇਟੈਂਟ ਸ਼ੋਅ ਦੇ ਵਿੱਚ ਅਸ਼ਲੀਲ ਕਮੈਂਟ ਕਰਕੇ ਰਣਬੀਰ ਇਲਾਹਾਬਾਦੀਆ ਇੰਨਾ ਬੁਰਾ ਫਸੇ ਨੇ, ਮਾਫੀ ਮੰਗਣ ਦੇ ਬਾਵਜੂਦ ਵੀ ਉਹਨਾਂ ਦੀਆਂ ਮੁਸ਼ਕਲਾਂ ਘੱਟ ਨਹੀਂ ਹੋ ਰਹੀਆਂ। ਅਸਮ ਅਤੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੇ ਖਿਲਾਫ ਕੇਸ ਦਰਜ ਹੈ। ਰਣਵੀਰ ਇਲਾਹਾਬਾਦੀਆ ਨੂੰ ਗ੍ਰਿਫਤਾਰੀ ਦਾ ਡਰ ਸਤਾ ਰਿਹਾ ਹੈ ਤੇ ਇਸੇ ਡਰ ਦੀ ਵਜ੍ਹਾ ਦੇ ਨਾਲ ਉਹ ਸੁਪਰੀਮ ਕੋਰਟ ਪਹੁੰਚ ਗਏ। ਉਹਨਾਂ ਨੇ ਕੋਰਟ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਖਿਲਾਫ ਸਾਰੀਆਂ FIR ਇਕੱਠੇ ਜੋੜੀਆਂ ਜਾਣ ਤੇ ਕਾਰਵਾਈ ਨਾ ਕਰਨ ਦੀ ਮੰਗ ਕੀਤੀ ਗਈ, ਪਰ ਸੁਪਰੀਮ ਕੋਰਟ ਨੇ ਉਹਨਾਂ ਨੂੰ ਫਿਲਹਾਲ ਰਾਹਤ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਇਸ ਸਮੇਂ ਤੇ ਹੀ ਮਾਮਲੇ ਦੀ ਸੁਣਵਾਈ ਦੀ ਗੱਲ ਕਹੀ। ਉਧਰ ਪੰਜਾਬ ਮਹਿਲਾ ਕਮਿਸ਼ਨ ਰਣਵੀਰ ਇਲਾਹਾਬਾਦੀਆ ਦੇ ਖਿਲਾਫ ਸਖਤ ਨਜ਼ਰ ਆ ਰਿਹਾ ਹੈ।
ਦੇਖੋ, ਬਹੁਤ ਹੀ ਸ਼ਰਮਨਾਕ ਗੱਲ ਹੈ। ਪਹਿਲੀ ਗੱਲ ਤੇ ਮਤਲਬ ਮੈਂ ਇਸ ਚੀਜ਼ ਨੂੰ ਥੋੜਾ ਧਿਆਨ ਨਹੀਂ ਸੀ ਕੀਤਾ, ਪਰ ਜਦੋਂ ਮੈਨੂੰ ਇੰਨਾ ਜ਼ਿਆਦਾ ਬਵਾਲ ਦੇਖਿਆ ਤੇ ਮੈਂ ਉਹਦਾ ਸੁਣਿਆ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਯੰਗਸਟਰਸ ਇੱਕ ਸੋਸ਼ਲ ਪਲੇਟਫਾਰਮ ਨੂੰ ਯੂਜ਼ ਕਰਦੇ ਨੇ ਸਿਰਫ ਵਿਊਅਰਸ ਵਧਾਉਣ ਦੇ ਲਈ, ਆਪਣੇ ਆਪ ਦੇ ਲਈ, ਬਹੁਤ ਜਲਦੀ ਇੱਕ ਫੇਮਸ ਹੋਣ ਦੇ ਲਈ, ਲੇਕਿਨ ਉਹ ਆਪਣੇ ਸਾਡੇ ਸੋਸ਼ਲ ਫੈਬਰਿਕ ਨੂੰ ਖਰਾਬ ਕਰ ਰਹੇ ਨੇ। ਪੂਰੀ ਜਿਹੜੀ ਕਮਿੰਗ, ਕੀ ਤੁਸੀਂ ਮੈਸੇਜ ਦਿੰਦੇ ਹੋ ਉਹਨਾਂ ਨੂੰ?
ਪੰਜਾਬ ਮਹਿਲਾ ਕਮਿਸ਼ਨ ਨੇ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਨ ਵਾਲਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
It has the same effect ਜੋ ਕਿ ਪੋਰਨੋਗ੍ਰਾਫਿਕ ਦਾ ਸੀਗਾ ਸਾਡੇ ਬੱਚਿਆਂ ਦੇ ਉੱਤੇ। ਜੇ ਲੈਂਗੁਏਜ ਗੰਦੀ ਯੂਜ਼ ਕਰਨੀ ਹੈ ਔਰ ਕਿਸੇ ਦੀ ਰਿਸਪੈਕਟ ਨਹੀਂ ਹੈ ਉਹਦੇ ਅੰਦਰ, ਸਪੈਸ਼ਲੀ ਪੇਰੈਂਟਸ ਦੇ ਨਾਲ, ਇਹ ਕੀ ਇੱਜ਼ਤ ਰਹਿ ਗਈ ਹੈ? ਇਸ ਨੂੰ ਬੰਦ ਹੋਣਾ ਚਾਹੀਦਾ ਔਰ ਇਹਨਾਂ ਨੂੰ ਕਦੇ ਵੀ ਕਿਸੇ ਪਲੇਟਫਾਰਮ ਦੇ ਉੱਤੇ ਸਨਮਾਨਿਤ ਨਹੀਂ ਕੀਤਾ ਜਾਣਾ ਚਾਹੀਦਾ।
ਇੰਡੀਆਜ਼ ਗॉट ਲੇਟੈਂਟ ਵਿਵਾਦ ਤੋਂ ਬਾਅਦ ਟ੍ਰੈਡੀਸ਼ਨਲ ਮੀਡੀਆ ਦੀ ਤਰ੍ਹਾਂ ਹੀ ਸੋਸ਼ਲ ਮੀਡੀਆ ਨੂੰ ਵੀ ਰੈਗੂਲੇਟ ਕਰਨ ਦੀ ਮੰਗ ਹੋ ਰਹੀ ਹੈ। ਬੋਲਣ ਦੀ ਆਜ਼ਾਦੀ ਦੇ ਅਧਿਕਾਰ ਦੀ ਆੜ ਦੇ ਵਿੱਚ ਕਿਸੇ ਨੂੰ ਗੰਦਗੀ ਫੈਲਾਉਣ ਦੀ ਇਜਾਜ਼ਤ ਤਾਂ ਨਹੀਂ ਦਿੱਤੀ ਜਾਣੀ ਚਾਹੀਦੀ। ਚੰਡੀਗੜ੍ਹ ਤੋਂ ਮਨੋਜ ਰਾਠੀ, News18 Punjab.
सरकार कोऑप्शन के कानून बनाएगी और उसके बाद हम कोऑप्शन के बारे में बताएंगे। इस बात का सब सिख संगत में रोष है। अगर इनका ऐसा प्रोग्राम था तो जिस दिन से इन्होंने डेट दी थी, काफी दिन पहले आ गई थी डेट, ये तो 4 दिन में बन जाते हैं कानून बना लेते अब भी यही रोष है कि जल्दी से जल्दी कानून बना के जो भी अपना हमारा कोऑप्शन है वो, क्योंकि गुरुद्वारा साहिबान की सेवा संभाल जो है वो संगत देख रही है।
जी, सामने।
ਰਿਟਾਇਰ ਜੱਜ ਨੇ ਤੇ ਰਿਟਾਇਰ ਜੱਜ ਤੇ ਕਾਨੂੰਨ ਬਾਰੇ ਸਭ ਤੋਂ ਜ਼ਿਆਦਾ ਜਾਣਦਾ, ਅਸੀਂ ਥੋੜ੍ਹਾ ਇੰਨਾ ਜਾਣਦੇ ਹਾਂ। ਪਰ ਉਹ ਜਿਹੜੇ ਕਮਰੇ ਦੇ ਗੇਟ ਡੱਕੀ ਬੈਠੇ ਨੇ, ਮੇਰੇ ਖਿਆਲ ਨਾ ਇਹਨਾਂ ਨੂੰ ਕਾਨੂੰਨ ਦਾ ਪਤਾ ਤੇ ਨਾ ਆਪਣੀ ਹੈਸੀਅਤ ਦਾ ਪਤਾ।
ਜ਼ਿਕਰਯੋਗ ਹੈ ਕਿ 19 ਜਨਵਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨਤੀਜਿਆਂ ਦਾ ਐਲਾਨ ਹੋਇਆ, ਜਿਸ 'ਚ 40 ਸੀਟਾਂ 'ਚੋਂ 10 ਸੀਟਾਂ ਜਿੱਤ ਕੇ ਝੀਂਡਾ ਗਰੁੱਪ ਦਾ ਪੰਥਕ ਦਲ ਸਭ ਤੋਂ ਵੱਡੀ ਪਾਰਟੀ ਬਣਿਆ। ਇਹਨਾਂ ਚੋਣਾਂ 'ਚ ਕਿਆਮਪੁਰੀ ਗਰੁੱਪ ਦੇ ਹਰਿਆਣਾ ਸਿੱਖ ਪੰਥਕ ਦਲ ਨੂੰ 5 ਸੀਟਾਂ ਮਿਲੀਆਂ। ਨਲਵੀ ਗਰੁੱਪ ਦੇ ਸਿੱਖ ਸਮਾਜ ਸੰਸਥਾ ਨੂੰ 3 ਸੀਟਾਂ ਹੀ ਮਿਲ ਸਕੀਆਂ, ਜਦਕਿ ਬਾਕੀ 22 ਹੋਰ ਸੀਟਾਂ ਤੋਂ ਆਜ਼ਾਦ ਉਮੀਦਵਾਰ ਜੇਤੂ ਰਹੇ। ਖੈਰ, ਭਾਵੇਂ ਪੰਚਕੂਲਾ 'ਚ ਹੋਈ ਮੀਟਿੰਗ 'ਚ ਹਰਿਆਣਾ ਕਮੇਟੀ ਨੂੰ ਨਵਾਂ ਪ੍ਰਧਾਨ ਤਾਂ ਨਹੀਂ ਮਿਲ ਸਕਿਆ, ਪਰ ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਕਮੇਟੀ ਦੇ ਨਵੇਂ ਚੁਣੇ ਮੈਂਬਰਾਂ ਦੀ ਮੀਟਿੰਗ ਹੋਵੇਗੀ। ਹੁਣ ਵੇਖਣਾ ਹੋਵੇਗਾ ਕਿ ਮੀਟਿੰਗ 'ਚ HSGMC ਨੂੰ ਨਵਾਂ ਪ੍ਰਧਾਨ ਮਿਲੇਗਾ ਜਾਂ ਹੋਰ ਇੰਤਜ਼ਾਰ ਕਰਨਾ ਪਵੇਗਾ। ਪੰਚਕੂਲਾ ਤੋਂ ਤਾਰਾ ਠਾਕੁਰ, News18 Punjab.
ਤਾਂ ਉਧਰ ਅੰਮ੍ਰਿਤਸਰ ਪੁਲਿਸ ਨੇ ਨਸ਼ਾ ਤਸਕਰੀ ਦੇ ਵੱਡੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ ਤੇ ਕਰੀਬ 180 ਕਰੋੜ ਰੁਪਏ ਦੀ ਹੈਰੋਇਨ ਦੇ ਨਾਲ ਇੱਕ ਤਸਕਰ ਨੂੰ ਗ੍ਰਿਫਤਾਰ ਕਰ ਲਿਆ। ਇਸ ਤਸਕਰੀ ਦਾ ਅਮਰੀਕੀ ਕਨੈਕਸ਼ਨ ਵੀ ਸਾਹਮਣੇ ਆਇਆ ਹੈ।
ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਘਰਿੰਡਾ ਥਾਣਾ ਖੇਤਰ ਦੇ ਵਿੱਚ ਭਾਰਤ ਪਾਕਿਸਤਾਨ ਸਰਹੱਦ ਦੇ ਕੋਲੋਂ ਤਕਰੀਬਨ 30 ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਇਸ ਸਾਲ ਦੀ ਸਭ ਤੋਂ ਵੱਡੀ ਬਰਾਮਦਗੀ ਹੈ। ਇਸ ਦੇ ਨਾਲ ਹੀ ਪੁਲਿਸ ਨੇ ਇੱਕ ਨਸ਼ਾ ਤਸਕਰ ਨੂੰ ਵੀ ਗ੍ਰਿਫਤਾਰ ਕੀਤਾ, ਜੋ ਡਰੋਨ ਦੇ ਜ਼ਰੀਏ ਸਰਹੱਦ ਪਾਰ ਤੋਂ ਨਸ਼ਾ ਮੰਗਵਾ ਕੇ ਪੰਜਾਬ ਅਤੇ ਹੋਰ ਸੂਬਿਆਂ ਦੇ ਵਿੱਚ ਸਪਲਾਈ ਕਰਦੇ ਸਨ। ਮੁਲਜ਼ਮ ਦੇ ਕੋਲੋਂ ਇੱਕ ਕਾਰ ਵੀ ਜ਼ਬਤ ਕੀਤੀ ਗਈ ਹੈ।
ਜਦੋਂ ਇਹ ਨਾਕਾ ਲਗਾਇਆ ਗਿਆ SHO Gharinda ਵੱਲੋਂ ਤੇ ਇਸ ਗੱਡੀ ਨੂੰ ਰੋਕਿਆ ਗਿਆ, ਤਾਂ ਉਸ ਵਿੱਚੋਂ ਗੁਰਸਿਮਰਨਜੀਤ ਸਿੰਘ ਏਲੀਅਸ ਗੁਰਸਿਮਰਨ, ਇਸ ਵਿਅਕਤੀ ਕੋਲੋਂ ਇੱਕ ਇਹ ਵੱਡੀ ਖੇਪ ਜਿਹੜੀ ਹੈ ਰਿਕਵਰ ਹੋਈ ਹੈ।
ਗ੍ਰਿਫਤਾਰ ਡਰੱਗ ਤਸਕਰ ਦੀ ਪਹਿਚਾਣ ਗੁਰਸਿਮਰਨ ਦੇ ਰੂਪ ਦੇ ਵਿੱਚ ਹੋਈ, ਜੋ ਅਮਰੀਕਾ ਦੇ ਵਿੱਚ ਬੈਠੇ ਰਾਜੂ ਦੇ ਸੰਪਰਕ ਦੇ ਵਿੱਚ ਸੀ। ਰਾਜੂ ਨੇ ਹੀ ਮੁਲਜ਼ਮ ਗੁਰਸਿਮਰਨ ਨੂੰ ਇੱਕ ਲੋਕੇਸ਼ਨ ਭੇਜੀ ਸੀ, ਜਿੱਥੇ ਉਹ ਡਰੱਗ ਦੀ ਸਪਲਾਈ ਕਰਨ ਜਾ ਰਿਹਾ ਸੀ। 30 ਕਿਲੋ ਹੈਰੋਇਨ ਦੀ ਇਹ ਖੇਪ 4 ਵਾਰ ਦੇ ਵਿੱਚ ਡਰੋਨ ਦੇ ਜ਼ਰੀਏ ਭਾਰਤ ਪਹੁੰਚੀ।
ਕਿ ਇਹ ਵਿਅਕਤੀ ਜਿਹੜਾ ਹੈ ਗੁਰਸਿਮਰਨਜੀਤ ਸਿੰਘ ਏਲੀਅਸ ਗੁਰਸਿਮਰਨ, ਇਹ ਇੱਕ ਰਾਜੂ ਧੱਤਲ ਨਾਂ ਦਾ ਵਿਅਕਤੀ ਹੈ ਜੋ ਕਿ ਇਸ ਵਕਤ USA ਵਿੱਚ ਦੱਸਿਆ ਜਾਂਦਾ, ਉਹਦੇ ਕਹਿਣ ਤੇ ਇਹ ਖੇਪ ਦੀ ਜਿਹੜੀ ਡਿਲੀਵਰੀ ਹੈ ਉਹ ਕਰਨ ਜਾ ਰਿਹਾ ਸੀ। ਮੁੱਢਲੀ ਇੰਟਰੋਗੇਸ਼ਨ 'ਚ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਘਰਿੰਡਾ ਅਤੇ ਅਟਾਰੀ ਇਸ ਏਰੀਆ ਦੇ ਕਿਸੇ ਇੱਕ ਪਿੰਡ ਦੀ ਕੋਈ ਲੋਕੇਸ਼ਨ ਇਹਦੇ ਕੋਲੇ ਆਈ ਸੀ, ਜਿੱਥੇ ਇਹਨੇ ਉੱਥੇ ਜਾਣਾ ਸੀ।
ਪੁਲਿਸ ਦੇ ਮੁਤਾਬਿਕ ਵਿਦੇਸ਼ ਦੇ ਵਿੱਚ ਬੈਠਾ ਡਰੱਗ ਤਸਕਰ ਗੁਰਸਿਮਰਨ ਵਰਗੇ ਲੋਕਾਂ ਦਾ ਬਤੌਰ ਕੁਰੀਅਰ ਇਸਤੇਮਾਲ ਕਰਦਾ ਸੀ। ਪੁਲਿਸ ਦੀ ਜਾਂਚ ਦੇ ਵਿੱਚ 3 ਹੋਰ ਲੋਕਾਂ ਦੇ ਵੀ ਨਾਮ ਸਾਹਮਣੇ ਆਏ ਨੇ। ਪੁਲਿਸ ਉਹਨਾਂ ਨੂੰ ਵੀ ਫੜਨ ਦੇ ਲਈ ਛਾਪੇਮਾਰੀ ਕਰ ਰਹੀ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, News18 Punjab.
ਹੁਣ ਗੱਲ ਅਬੋਹਰ ਦੀ। ਅਬੋਹਰ ਦੇ ਵਿੱਚ ਸੜਕ ਵਿਚਾਲੇ ਸ਼ਰੇਆਮ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਬਾਈਕ ਸਵਾਰ ਨੌਜਵਾਨ ਤੇ ਤੇਜ਼ਧਾਰ ਹਥਿਆਰ ਨਾਲ ਲੈਸ ਬਦਮਾਸ਼ਾਂ ਨੇ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ।
ਹਮਲੇ ਦਾ ਇੱਕ ਖੌਫਨਾਕ CCTV video Abohar ਦੇ ਮਲੋਟ ਰੋਡ ਦਾ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋ ਨੌਜਵਾਨ ਬਾਈਕ ਦੇ ਉੱਤੇ ਸਵਾਰ ਹੋ ਕੇ ਆ ਰਹੇ ਨੇ, ਜਿੱਥੇ ਕਾਰ ਰੋਕ ਕੇ ਪਹਿਲਾਂ ਤੋਂ ਖੜੇ 5 ਨੌਜਵਾਨਾਂ ਨੇ ਉਹਨਾਂ ਦਾ ਰਾਹ ਰੋਕਿਆ। ਕਾਰ ਸਵਾਰ ਨੌਜਵਾਨਾਂ ਦੇ ਹੱਥ ਦੇ ਵਿੱਚ ਤੇਜ਼ਧਾਰ ਹਥਿਆਰ ਸਨ। ਜਿਵੇਂ ਹੀ ਬਾਈਕ ਸਵਾਰ ਸ਼ਖਸ ਨੇ ਬ੍ਰੇਕ ਲਗਾਇਆ, ਪੰਜੇ ਨੌਜਵਾਨਾਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਕਾਫੀ ਦੇਰ ਤੱਕ ਇਹ ਬਦਮਾਸ਼ ਬਾਈਕ ਸਵਾਰ ਤੇ ਹਮਲਾ ਕਰਦੇ ਰਹੇ। ਤੇਜ਼ਧਾਰ ਹਥਿਆਰਾਂ ਨਾਲ ਬਦਮਾਸ਼ਾਂ ਨੇ ਨੌਜਵਾਨ ਨੂੰ ਲਹੂ ਲੁਹਾਨ ਕਰ ਦਿੱਤਾ ਅਤੇ ਉੱਥੋਂ ਫਿਰ ਭੱਜ ਗਏ। ਜ਼ਖਮੀ ਨੌਜਵਾਨ ਦੀ ਪਹਿਚਾਣ ਕਰਨੈਲ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ, ਜੋ ਆਪਣੇ ਦੋਸਤ ਨੂੰ ਘਰ ਛੱਡ ਕੇ ਵਾਪਸ ਆ ਰਿਹਾ ਸੀ।
ਮੈਂ ਇਸ ਮੁੰਡੇ ਨੂੰ ਛੱਡਣ ਗਿਆ ਘਰੇ ਬਾਈਕ 'ਤੇ ਅਤੇ ਆਪਦੀ ਬਾਈਕ ਵਾਪਸ ਲੈ ਕੇ ਆਉਣੀ ਸੀ ਅਤੇ ਮੈਂ ਇਹਨੂੰ ਛੱਡ ਕੇ ਆ ਰਿਹਾ ਸੀ ਵਾਪਸ, ਅਤੇ ਇਹਦੀ ਲੜਾਈ ਸੀ ਉਸ ਮੁੰਡੇ ਨਾਲ, ਅਤੇ ਮੈਂ ਜਦੋਂ ਰਸਤੇ ਵਿੱਚ ਦੁਕਾਨ ਤੋਂ ਘਰ ਜਾ ਰਿਹਾ ਸੀਗਾ ਅਤੇ ਉਹ ਮੁੰਡਿਆਂ ਨੇ ਅੱਗੋਂ ਗੱਡੀ ਰੋਕ ਕੇ ਅਤੇ ਹੱਥਾਪਾਈ ਸ਼ੁਰੂ ਕਰਤੀ ਕਰਨੀ।
CCTV video ਦੇ ਆਧਾਰ ਦੇ ਉੱਤੇ ਪੁਲਿਸ ਮੁਲਜ਼ਮਾਂ ਦੀ ਪਹਿਚਾਣ ਕਰ ਰਹੀ ਹੈ।
ਜਿਹਦੇ ਰਿਗਾਰਡਿੰਗ ਸਾਨੂੰ ਇੱਕ ਵੀਡੀਓ ਵੀ ਮਿਲੀ ਹੈ। ਵੀਡੀਓ ਦੇ ਬੇਸਿਸ ਤੇ ਅਸੀਂ ਬੰਦੇ ਆਇਡੈਂਟੀਫਾਈ ਕਰ ਰਹੇ ਹਾਂ ਤੇ ਜਿਸ ਤਰ੍ਹਾਂ ਹੀ ਸਾਡੇ ਕੋਲੇ ਬੰਦੇ ਆਇਡੈਂਟੀਫਾਈ ਹੋ ਜਾਂਦੇ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਦੱਸਿਆ ਜਾ ਰਿਹਾ ਕਿ ਦੋਸਤਾਂ ਦੇ ਵਿਚਾਲੇ ਪੁਰਾਣੇ ਝਗੜੇ ਦੀ ਵਜ੍ਹਾ ਦੇ ਨਾਲ ਇਹ ਹਮਲਾ ਕੀਤਾ ਗਿਆ। ਪੀੜਤ ਨੌਜਵਾਨ ਤੇ ਉਸ ਦਾ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਅਬੋਹਰ ਤੋਂ ਪ੍ਰਦੀਪ ਕੁਮਾਰ, News18 Punjab.
ਹੁਣ।